ਬਣਦੀ ਹੈਗੀ ਹਨਾ। ਬਹੁਤ ਸੋਹਣੀ ਮੱਝ ਹੈਗੀ, ਮੂੰਹ ਦੀ ਦੇਖ ਲਓ ਕਿੰਨੀ ਸੋਹਣੀ ਆ। ਲੈ ਵੀ ਦੋਸਤੋ ਨਾ ਤੁਹਾਨੂੰ ਇੱਕ ਵਧੀਆ ਝੋਟੀ ਦਿਖਾਉਣੇ ਹੈਗੀ ਟੌਪ ਕਲਾਸ ਹਨਾ। ਲੇਵੇ ਦੀ ਤੁਸੀਂ ਦੇਖ ਲਓ ਹਨਾ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਫਿਰ ਆਪਾਂ ਬਾਈ ਨਾਲ ਕਰਾਉਣੇ ਆ ਗੱਲਬਾਤ, ਮੱਝਾਂ ਦੇ ਕਿੰਨੇ ਕੁ ਰੇਟ ਚੱਲ ਰਹੇ ਆ ਹਨਾ। ਤੁਸੀਂ ਦੇਖ ਸਕਦੇ ਹੋ ਵੀਹ ਲੀਟਰ, ਮਤਲਬ ਕੰਡੇ ਵਾਲਾ।
ਵੀਹ ਲੀਟਰ ਜੀ, ਕੰਡੇ ਵਾਲਾ ਹੀ, ਕੰਡੇ ਵਾਲਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਆਪਾਂ ਪਹੁੰਚੇ ਹੈਗੇ ਰਾਮਪੁਰਾ ਦੀ ਮੰਡੀ, ਜਿਹੜੀ ਕਿ ਹਰ ਮਹੀਨੇ ਦੀ ਇੱਕ ਤਰੀਕ ਨੂੰ ਲੱਗਦੀ ਹੈ। ਦੋਸਤੋ ਅੱਜ ਇੱਥੋਂ ਜਿਹੜੀ ਵੀਡੀਓ ਬਣਾਵਾਂਗੇ, ਵੀਡੀਓ ਬਣਾਉਣ ਦਾ ਇੱਕੋ ਇੱਕ ਮਕਸਦ ਹੁੰਦਾ ਵੀ ਮੰਡੀਆਂ ਦੇ ਰੇਟ ਦਾ ਜਿਹੜੀ ਜਾਣਕਾਰੀ ਮਿਲ ਸਕੇ। ਤੇ ਵੀਡੀਓ ਨੂੰ ਪੂਰਾ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜਿੰਨੇ ਵੀਰ ਆਪਣੇ ਇਸ ਵੀਡੀਓ ਨੂੰ ਨਵਾਂ ਨਵੇਂ ਬੰਦੇ ਦੇਖਣਗੇ ਹਨਾ, ਪੇਜ ਨੂੰ ਫੋਲੋ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਦੋਸਤੋ। ਤੇ ਆਜੋ ਆਪਾਂ ਜਿਹੜੇ ਹੈਗਾ ਰੇਟ ਆ ਜਿਹੜੇ ਤੁਹਾਨੂੰ ਆਪਾਂ ਜਾਣਕਾਰੀ ਦਿਵਾਉਣੇ ਹੈਗੇ। ਦੋਸਤੋ ਆਪਾਂ ਨਾ ਜਿਹੜੀ ਆਹ ਮੱਝ ਖੜੀ ਹੈ ਬੂਰੇ ਰੰਗ ਦੇ ਵਿੱਚ ਨੀਲੀ ਰਾਵੀ ਦੀ, ਤੁਸੀਂ ਮੱਝ ਦੇਖ ਲਓ ਇੱਕ ਵਾਰ, ਫਿਰ ਆਪਾਂ ਤੋੜ ਕੇ ਦਿਖਾਵਾਂਗੇ। ਪਹਿਲਾਂ ਨਾ ਆਪਾਂ ਮੱਝ ਦੀ ਡਿਟੇਲ ਲੈ ਲਈਏ, ਕਿੰਨਵੇਂ ਸੂਈ ਸੂਈ ਹੋਈ ਹੈ, ਬਾਈ ਨਾਲ ਗੱਲਬਾਤ ਕਰ ਲਈਏ ਆਪਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਤੁਹਾਡਾ ਨਾਮ ਦੱਸ ਦਿਓ ਕੀ ਹੈ?
ਮਹਿੰਦਰ ਸਿੰਘ ਹੈ ਜੀ।
ਮਹਿੰਦਰ ਸਿੰਘ, ਠੀਕ ਹੈ।
ਹਾਂਜੀ
ਤੇ ਵੀਰੇ ਜਿਹੜੀ ਆਹ ਆਪਾਂ ਮੱਝ ਹੈਗੀ ਜਿਹੜੀ ਬੈਕ ਸਾਈਡ ਤੇ ਤੁਹਾਡੀ ਦਿਸੀ ਜਾਂਦੀ ਹੈ, ਕਿੰਨਵੇਂ ਸੂਏ ਸੂਈ ਹੋਈ ਹੈ?
ਹਾਂਜੀ ਹਾਂਜੀ, ਇਹ ਦੂਜੇ ਹੋਏ ਵੀਰੇ।
ਦੂਜਾ ਸੂਆ।
ਹਾਂਜੀ, ਦੁੱਧ ਬਾਰਾਂ ਕਿਲੋ ਹੁਣ ਜਮਾ ਨੈਟ, ਜਮਾ ਜਮਾ ਜਮਾ, ਚਾਹੋ ਚਾਰ ਡੰਗ ਚੋਲੇ।
ਕਿੰਨਾ ਕੁ ਦੁੱਧ ਤਿਆਰ ਆ ਬਈ? ਸਹੀ ਸਹੀ ਵੀ ਡੱਬੇ ਮਰਵਾ ਦੋਗੇ ਜੇ ਕੋਈ ਘਰੇ ਆਉਂਦਾ? ਠੀਕ ਠੀਕ ਹੈ।
ਹਾਂਜੀ, ਰਾਜੀਆ ਪਿੰਡ।
ਪਿੰਡ ਕਿਹੜਾ ਹੈਗਾ ਤੁਹਾਡਾ? ਰਾਜੀਆ।
ਹਾਂਜੀ, ਬਰਨਾਲਾ।
ਜ਼ਿਲ੍ਹਾ ਕਿਹੜਾ ਪੈ ਜਾਂਦਾ? ਬਰਨਾਲਾ।
ਹਾਂਜੀ,
ਤੇ ਇੱਕ ਬਈ ਮੈਨੂੰ ਐਂ ਦੱਸ ਦੇ ਵੀ ਮੁੱਲ ਦੱਸ ਦੇ, ਹਾਂ ਨਾ ਦੇਣ ਵਾਲਾ ਮੁੱਲ ਕਰੀ ਦੇਖ।
ਪਚਾਸੀ ਹਜ਼ਾਰ।
ਪਚਾਸੀ ਹਜ਼ਾਰ ਦੀ ਦੇਵੋਗੇ?
ਹਾਂ,
ਠੀਕ ਹੈ। ਨੰਬਰ ਬੋਲ ਦੇ ਵੀਰੇ।
ਪਚੱਤਰ ਜ਼ੀਰੋ ਅੱਸੀ ਇਕਤਾਲੀ ਸੱਤ ਸੌ ਚਾਲੀ।
ਠੀਕ ਹੈ। ਲੈ ਬਾਈ ਸਾਨੂੰ ਨਾ ਮੱਝ ਤੋੜ ਕੇ ਦਿਖਾ ਦੇ। ਤੇ ਦੋਸਤੋ ਆਪਾਂ ਮੱਝ ਦਿਖਾਉਣੇ ਆ ਤੁਹਾਨੂੰ ਜਿਹੜੀ ਉਹ ਸਾਹਮਣੇ ਖੜੀ ਆ, ਤੋੜ ਕੇ ਦਿਖਾਉਣੇ ਆ। ਦੇਖ ਲਓ ਦੋਸਤੋ, ਦੋਨੇ ਅੱਖਾਂ ਜਿਹੜੀਆਂ ਚਿੱਟੀਆਂ ਨੇ, ਸਿੰਗ ਵੀ ਕੁੰਡਾ, ਤੁਸੀਂ ਦੇਖ ਲਓ, ਬਹੁਤ ਸੋਹਣੀ ਮੱਝ ਹੈਗੀ। ਬਾਕੀ ਆਪਾਂ ਥਣ ਲੇਵੇ ਦੀ ਚੈੱਕ ਕਰਾਉਣੇ ਆ। ਇਹ ਆਹ ਦੋਸਤੋ ਇਹਦਾ ਲੇਵਾ ਆ ਗਿਆ ਮੱਝ ਦਾ, ਤੇ ਨੀਲੀ ਰਾਵੀ ਦੇ ਵਿੱਚ ਪੈ ਜਾਂਦੀ ਹੈ ਮੱਝ।
ਪਚਾਨਵੇਂ ਹਜ਼ਾਰ।
ਦੇਖ ਲਓ ਤੁਸੀਂ ਹਨਾ, ਜਾਤ ਕੁਆਲਿਟੀ ਚੈੱਕ ਕਰ ਲਓ,
ਕੋਈ ਹੋ ਗਏ ਦਸ ਬਾਰਾਂ ਹੋ ਗਏ, ਬਾਰਾਂ ਲੀਟਰ ਆ ਬਈ ਹੁਣ ਜਮਾ ਨੈਟ।
ਬਹੁਤ ਸੋਹਣੀ ਮੱਝ ਲੱਗਦੀ ਹੈ ਦੋਸਤੋ।
ਰਾਜੀਆ ਰਾਜੀਆ ਰਾਜੀਆ
ਰੰਗ ਵੀ ਇੱਕ ਵੱਖਰਾ ਜਿਹਾ ਰੰਗ ਹੈ, ਤੁਸੀਂ ਦੇਖ ਸਕਦੇ ਹੋ। ਮੋੜ ਲਾ ਵੀਰੇ, ਮੋੜ ਲਾ।
ਆ ਤਰੋਂ ਲੱਦੀ ਪੀਟਾ ਬਣ ਉੱਥੇ
ਆਹ ਦੇਖ ਲਓ, ਹੁਣ ਮੁੜੂਗੀ ਨਾ ਮੱਝ ਜਦੋਂ ਵਾਕਈ ਮੱਝ ਦੇਖਣ ਯੋਗ ਬਣਦੀ ਹੈਗੀ ਹਨਾ। ਬਹੁਤ ਸੋਹਣੀ ਮੱਝ ਹੈਗੀ, ਮੂੰਹ ਦੀ ਦੇਖ ਲਓ ਕਿੰਨੀ ਸੋਹਣੀ ਆ, ਬਿੱਲੀਆਂ ਅੱਖਾਂ ਦੋਸਤੋ ਦੇਖ ਸਕਦੇ ਹੋ। ਤੇ ਜੇ ਕਿਸੇ ਵੀਰ ਭਾਈ ਨੂੰ ਪਸੰਦ ਹੋਈ ਘਰੇ ਜਾ ਕੇ ਦੋ ਟਾਈਮ ਚੋ ਕੇ ਹਨਾ, ਤੇ ਤੁਸੀਂ ਲੈ ਸਕਦੇ ਹੋ। ਡਿਟੇਲ ਆਪਾਂ ਜਿਹੜੀ ਹੈਗੀ ਆ ਉਹ ਆਪਾਂ ਲੈ ਕੇ ਤੁਹਾਨੂੰ ਦੇਤੀ। ਜਾਤ ਕੁਆਲਿਟੀ ਪੱਖੋਂ ਮੱਝ ਹੈ ਜਿਹੜੀ ਬਹੁਤ ਸੋਹਣੀ ਮੱਝ ਹੈਗੀ। ਤੇ ਇੱਕ ਗੱਲ ਕਰਕੇ ਬਈ ਆਪਾਂ ਇਹ ਮਗਰ ਕੀ ਇਹਦੇ ਕੱਟਾ ਹੈਗਾ, ਤੇ ਉਹ ਕਿਹੜੇ ਸੀਮਨ ਸੂਮਨ ਦਾ ਇਹ ਨਹੀਂ ਪਤਾ,
ਕੱਟਾ ਜੀ ਮਾਰ। ਹਾਂਜੀ, ਨਹੀਂ ਵੀਰੇ ਨਹੀਂ ਪਤਾ, ਆਪਾਂ ਖਰੀਦੀ ਆ ਵੀਰੇ।
ਖਰੀਦੀ ਆ ਮੱਝ।
ਹਾਂਜੀ,
ਠੀਕ ਹੈ। ਲੈ ਵੀ ਬਾਈ ਨੇ ਕਹਤਾ ਮੱਝ ਖਰੀਦੀ ਹੈ। ਤੇ ਆਜੋ ਆਪਾਂ ਅੱਗੇ ਹੋਰ ਕੋਈ ਪਸ਼ੂ ਤੁਹਾਨੂੰ ਤੋੜ ਕੇ ਦਿਖਾਉਣੇ ਆ।
ਲੈ ਵੀ ਦੋਸਤੋ, ਤੁਹਾਨੂੰ ਇੱਕ ਪਸ਼ੂ ਹੋਰ ਦਿਖਾਉਂਦੇ ਆ, ਕਰਾਉਣੇ ਆ ਬਾਈ ਨਾਲ ਗੱਲਬਾਤ ਤੇ ਲੈਣੇ ਆ ਜਾਣਕਾਰੀ ਬਾਈ ਤੋਂ। ਚੰਗੇ ਦੁੱਧ ਰਿਕਾਰਡ ਵਾਲੀ ਬਾਈ ਕਹਿੰਦਾ ਵੀ ਮੱਝ ਹੈਗੀ ਇਹ। ਤੇ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤੁਸੀਂ ਨਾਮ ਦੱਸੋ ਤੁਹਾਡਾ।
ਨਾਮ ਹਰਮਨਦੀਪ ਜੀ।
ਠੀਕ ਹੈ, ਪਿੰਡ ਵੀਰੇ?
ਹਾਂਜੀ, ਪਿੰਡ ਸਰਾਵਾਂ ਬੋਤਲਾਂ ਜੀ, ਸ਼ਹਿਰ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ।
ਠੀਕ ਹੈ। ਲੈ ਵੀਰੇ, ਜਿਹੜੀ ਆਪਣੀ ਆਹ ਮੱਝ ਦਿਸੀ ਜਾਂਦੀ ਹੈ ਹਨਾ, ਤੇ ਇਹਦਾ ਕੀ ਰਿਕਾਰਡ ਹੈ, ਕੀ ਡਿਟੇਲ ਹੈ ਇਹਦੀ?
ਹਾਂਜੀ ਵੀਰੇ। ਡਿਟੇਲ ਵੀਰੇ, ਤੀਜਾ ਸੂਆ ਸੂਣੀ ਆ ਜੀ, ਦੂਜੇ ਸੂਏ ਦਾ ਵੀਹ ਲੀਟਰ ਦਾ ਦੁੱਧ ਸੀਗਾ ਜੀ।
ਠੀਕ ਹੈ, ਵੀਹ ਲੀਟਰ ਮਤਲਬ ਕੰਡੇ ਵਾਲਾ।
ਹਾਂਜੀ, ਵੀਹ ਲੀਟਰ ਜੀ, ਕੰਡੇ ਵਾਲਾ ਹੀ, ਕੰਡੇ ਵਾਲਾ, ਕੰਡੇ ਤੋੜੀ ਕਹਿਣ ਨੂੰ ਭਾਵੇਂ ਬਾਈ ਕਹਿ ਦਈਏ, ਚੌਵੀ ਕਹਿ ਦਈਏ, ਜਿਹੜਾ ਹੈਗਾ ਉਹੀ ਦੱਸਾਂਗੇ ਬਾਈ ਯਾਰ।
ਠੀਕ ਹੈ ਠੀਕ ਹੈ। ਇਹ ਤੁਹਾਡੇ ਘਰ ਦੀ ਹੈ ਕਿ ਤੁਸੀਂ ਵਪਾਰ ਕਰਦੇ ਹੋ?
ਨਹੀਂ, ਵਪਾਰ ਕਰਦੇ ਵੀਰੇ।
ਵਪਾਰ ਕਰਦੇ ਹੋ, ਠੀਕ ਹੈ।
ਹਾਂਜੀ ਵੀਰੇ।
ਵੀ ਮਤਲਬ ਤੀਜੇ ਸੂਏ 'ਚ ਹੁਣ ਕਿੰਨੇ ਕੁ ਦਿਨ ਲੈ ਜੂਗੀ?
ਤੀਜੇ ਸੂਏ ਵੀਰੇ ਦਿਨ ਲੈਂਦੀ ਹੈ, ਹਜੇ ਹਫਤਾ ਦਸ ਦਿਨ ਲੈਂਦੀ ਹੈ ਜੀ।
ਦਸ ਦਿਨ।
ਹਾਂਜੀ।
ਤੇ ਆਪਾਂ ਦੋਸਤੋ ਤੋਰ ਕੇ ਵੀ ਦਿਖਾਵਾਂਗੇ। ਇੱਕ ਵਾਰੀ ਨੰਬਰ ਬੋਲ ਦੇ।
ਨੰਬਰ ਵੀਰੇ ਬਾਹਠ ਅੱਠ ਸੌ ਤੀਹ ਅਠਾਨਵੇਂ ਦੋ ਸੌ ਪੈਂਹਠ ਜੀ।
ਠੀਕ ਹੈ। ਤੇ ਲੈ ਵੀ ਦੋਸਤੋ, ਤੇ ਬਾਈ ਮੁੱਲ?
ਮੁੱਲ ਇੱਕ ਲੱਖ ਸੱਠ ਹਜ਼ਾਰ ਜੀ।
ਲੈ ਬਾਈ ਹੁਣ ਤੋਰ ਕੇ ਦਿਖਾ ਦੇ। ਲੈ ਵੀ ਦੋਸਤੋ, ਆਪਾਂ ਤੋਰ ਕੇ ਦਿਖਾਉਣੇ ਹੈਗੇ। ਇੱਕ ਲੱਖ ਸੱਠ ਹਜ਼ਾਰ ਮੁੱਲ ਕਰਦਾ ਬਾਈ। ਮੰਡੀ ਦੇ ਇਹ ਮੱਝ ਆਈ ਹੋਈ ਹੈ, ਆਪਾਂ ਨੂੰ ਚੰਗੀ ਲੱਗੀ, ਮੈਂ ਕਿਹਾ ਚਲੋ ਦੋਸਤਾਂ ਨੂੰ ਦਿਖਾ ਦਈਏ। ਆ ਤੁਸੀਂ ਚੱਡੇ ਦੀ ਜਿਹੜੀ ਹੈਗੀ ਹੈਗੀ ਕੁਆਲਿਟੀ ਚੈੱਕ ਕਰ ਲਓ। ਹਜੇ ਦਿਨ ਲੈ ਜੂਗੀ, ਬਾਈ ਕਹਿੰਦਾ ਵੀ ਅੱਠ ਦਸ ਦਿਨ ਲੈ ਜੂਗੀ ਖੁੱਲੇ। ਬਾਕੀ ਪਿੱਠ ਪੂੜੇ ਦੀ ਬਣਤਰ ਹੈ ਦੋਸਤੋ, ਬਹੁਤ ਵਧੀਆ ਬਣਤਰ ਹੈਗੀ। ਮੋੜ ਲਾ ਵੀਰੇ, ਮੋੜ ਲਾ। ਦੇਖ ਸਕਦੇ ਹੋ ਤੁਸੀਂ ਹਨਾ, ਮੱਝ ਪੂਰੀ ਹੈਵੀ weight ਦੀ ਮੱਝ ਹੈਗੀ। ਸਿੰਗ ਹੈ ਜਿਹੜਾ ਮੱਝ ਦਾ ਉਹ ਵੀ ਚੰਗਾ ਹੈਗਾ, ਬਹੁਤ ਜ਼ਿਆਦਾ ਸੋਹਣੇ ਸਿੰਗ ਦੀ ਮੱਝ ਹੈ, ਕੁੰਡਾ ਸਿੰਗ ਹੈ। ਤੇ ਲੇਵੇ ਦੀ ਜਿਹੜੀ ਤੁਸੀਂ ਦੇਖ ਲਓ ਹਨਾ, ਲੇਵਾ ਵੀ ਹਜੇ ਵਧੀਆ ਤਿਆਰ ਕਰਨਾ ਇਹਨੇ। ਵੀਹ ਲੀਟਰ ਦੁੱਧ ਬਾਈ ਕਹਿੰਦਾ ਵੀ ਦੂਜੇ ਸੂਏ ਪਾਇਆ ਹੋਇਆ। ਆਜੋ ਆਪਾਂ ਤੁਹਾਨੂੰ ਕੋਈ ਹੋਰ ਵੀ ਵੀਰ ਕੋਲੇ ਜੇ ਕੋਈ ਮੱਝ ਹੋਈ ਤਾਂ ਦਿਖਾਉਣੇ ਆ। ਦੋਸਤੋ ਨਾ ਵੀਰਾਂ ਕੋਲੇ ਇੱਕ ਝੋਟੀ ਹੋਰ ਹੈ, ਚੰਗੇ ਰਿਕਾਰਡ ਵਾਲੀ ਹੈ, ਤੁਹਾਨੂੰ ਇਹਦੀ ਜਾਣਕਾਰੀ ਲੈ ਕੇ ਦਿੰਦੇ ਆ ਬਾਈ ਤੋਂ। ਤੇ ਬਾਈ ਮੈਨੂੰ ਐ ਦੱਸ ਵੀ ਇਹ ਝੋਟੀ ਹੈ ਜਿਹੜੀ ਹਨਾ, ਇਹਦਾ ਕੀ ਰਿਕਾਰਡ ਹੈਗਾ?
ਹਾਂਜੀ ਵੀਰੇ। ਰਿਕਾਰਡ ਵੀਰੇ ਆਪੇ ਦੰਦੋਂ ਜੇ ਖੀਰੀ ਆਈ।
ਦੰਦੋ ਖੀਰੀ,
ਹਾਂਜੀ, ਦੰਦੋਂ ਖੀਰੀ ਹੈ, ਸਤਾਈ ਮਹੀਨੇ ਉਮਰ ਹੈ ਜੀ।
ਸਤਾਈ ਮਹੀਨੇ,
ਹਾਂਜੀ, ਬਲੀ ਸਣ ਦੀ ਹੈਗੀ ਆ ਆਪ ਹੀ, ਬਲੀ ਬਦਨੀ ਕਲਾਂ ਵਾਲਾ ਜੀ।
ਬੱਧਨੀ ਕਲਾਂ ਵਾਲੇ ਬਲੀ ਦੀ ਹੈ।
ਹਾਂਜੀ ਹਾਂਜੀ, ਜੈ ਸਿੰਘ ਕੋਲੇ ਜਿਹੜਾ ਜੀ।
ਠੀਕ ਹੈ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹਾਂਜੀ। ਸੂਈ ਨੂੰ ਵੀਰੇ ਅੱਜ ਤੀਜਾ ਦਿਨ ਹੀ।
ਤੀਜਾ ਦਿਨ। ਤੇ ਮਗਰ ਕੀ ਇਹਦੇ?
ਹਾਂਜੀ ਵੀਰੇ। ਮਗਰ ਕੱਟੀ ਵੀਰੇ ਐਮ ਇਕਵੰਜਾ ਦੀ ਜੀ।
ਐਮ ਇਕਵੰਜਾ ਦੀ ਕੱਟੀ ਆ। ਤੇ ਕਿੰਨਾ ਦੁੱਧ ਤਿਆਰ ਹੈ ਵੀਰੇ?
ਕੱਟੀ ਹੈ ਮਗਰ ਜੀ। ਦੁੱਧ ਵੀਰੇ ਦਸ ਕਿਲੋ ਹੁਣ ਬੋਲੀ ਤਿਆਰ ਹੈ ਜੀ।
ਦਸ ਕਿਲੋ।
ਹਾਂ, ਬਾਕੀ ਰਾਤ ਚੋ ਦਿੱਤੀ ਸੀ ਝੋਟੀ ਜੀ, ਪਾਉਣ ਦਾ ਇਰਾਦਾ ਨਹੀਂ।
ਚੋ ਕੇ ਲੈ ਕੇ ਆਏ ਹੋ?
ਹਾਂਜੀ ਹਾਂਜੀ, ਚੋਈ ਲੈ ਕੇ ਆਏ ਜੀ।
ਚੋਈ ਲੈ ਕੇ ਆਏ ਹੋ, ਅੱਛਾ
ਹਾਂ, ਬਸ ਚੋਈ ਸੀਗੀ ਰਾਤ ਤੇ ਬਸ ਇੱਕ ਰਾ ਵਿਖਾਉਣ ਵਾਸਤੇ ਬਾਅਦ ਲੈ ਕੇ ਆਏ ਜੀ। ਕੋਈ ਨਹੀਂ, ਜੇ ਚੰਗਾ ਮੁੱਲ ਮਿਲ ਗਿਆ ਜੀ ਵੇਚ ਵੀ ਦੇਵਾਂਗੇ।
ਅੱਛਾ। ਕੀ ਮੁੱਲ ਕਰਦੇ ਹੋ ਵੀਰੇ ਇਹਦਾ?
ਮੁੱਲ ਇੱਕ ਲੱਖ ਤੀਹ ਹਜ਼ਾਰ ਜੀ।
ਇੱਕ ਲੱਖ ਤੀਹ ਹਜ਼ਾਰ।
ਹਾਂਜੀ,
ਠੀਕ ਆ। ਤੇ ਐਮ ਇਕਵੰਜਾ ਦੀ ਕੱਟੀ ਮਗਰ ਆ।
ਐਮ ਇਕਵੰਜਾ ਦੀ ਕੱਟੀ ਆਪ ਹੀ।
ਠੀਕ ਆ। ਲੈ ਵੀਰੇ ਸਾਨੂੰ ਮਾੜਾ ਜਿਹਾ ਤੋੜ ਕੇ ਦਿਖਾ ਦੇ।
ਲਓ ਵੀਰੇ,
ਲੈ ਵੀ ਦੋਸਤੋ, ਝੋਟੀ ਹੈਗੀ ਦਰਸ਼ਨੀ ਝੋਟੀ ਆ, ਬਹੁਤ ਸੋਹਣੀ ਝੋਟੀ ਆ। ਥਾਣ ਲੇਵੇ ਦੀ ਵੀ ਚੈੱਕ ਕਰਾਉਣੇ ਆਪਾਂ। ਜਿਵੇਂ ਵੀਰ ਕਹਿੰਦਾ ਵੀ ਹਨਾ ਚੋ ਕੇ ਲੈ ਕੇ ਆਂਦੀ ਹੋਈ ਅਸੀਂ, ਤੇ ਥੱਲੋਂ ਆ ਜਿਹੜੀ ਦਿਖਾਈ ਆ ਜਿਹੜੀ ਥੋੜੀ ਦਿੰਦੀ ਆ, ਬਾਕੀ ਨੇੜੇ ਆ ਕੇ ਹਨਾ ਪਸ਼ੂ ਦਾ ਪਤਾ ਹੋਰ ਵੱਧ ਲੱਗਦਾਗਾ।
ਦੇਖੀ ਬਈ ਮਾੜਾ।
ਆਹ ਦੇਖ ਲਓ ਤੁਸੀਂ, ਦਸ ਕਿਲੋ ਵੀਰ ਕਹਿੰਦਾ ਵੀ ਝੋਟੀ ਥੱਲੇ ਦੁੱਧ ਤਿਆਰ ਹੈ। ਵੀਰੇ ਮੈਨੂੰ ਇੱਕ ਗੱਲ ਦੱਸ, ਦਸ ਕਿਲੋ ਜਮਾ ਤਿਆਰ ਹੈਗਾ ਕਿ ਹੈ ਨਹੀਂ?
ਹਾਂਜੀ ਵੀਰੇ, ਤਿਆਰ ਤਿਆਰ ਹੈ ਵੀਰੇ, ਤਿਆਰ ਹੈ ਜੀ।
ਭਲਾ ਅੱਠ ਦਾ ਅੱਠ ਕਹਿ ਦੇ,
ਨਾ ਨਾ ਵੀਰੇ, ਜਿਹੜਾ ਤਿਆਰ ਹੈ ਉਹੀ ਦੱਸਾਂਗੇ ਵੀਰੇ, ਉਹੀ ਉਹੀ।
ਉਹੀ ਦੱਸ। ਜੇ ਕੋਈ ਘਰੇ ਆਉਂਦਾ ਵੀਰ ਜੀ
ਘਰੇ ਵੀਰੇ ਦੋ ਟਾਈਮ ਚਾਰ ਟਾਈਮ ਚਵਾ ਕੇ ਦੇ ਦਾਂਗੇ ਝੋਟੀ।
ਤਸੱਲੀ ਕਰਾਏਗਾ?
ਹਾਂਜੀ ਹਾਂਜੀ ਪੂਰੀ।
ਠੀਕ ਆ। ਨਹੀਂ ਪੱਕੀ ਆਏ ਆ ਨਾ ਬਈ, ਮਤਲਬ ਜੇ ਮੇਲੇ ਦੇ ਵਿੱਚ ਮੱਝ ਆਈ ਹੋਈ ਹੈ ਹਨਾ, ਵੀ ਆਪਾਂ ਕਹਿ ਦਈਏ ਵੀ ਤਸੱਲੀ ਕਰਾਉਣਾ ਮਤਲਬ ਮਾਲਕ ਦਾ ਹੱਕ ਹੈਗਾ। ਆਹ ਦੇਖ ਲਓ ਤੁਸੀਂ ਝੋਟੀ, ਤੇ ਬਾਈ ਮੈਨੂੰ ਨਾ ਇੱਕ ਵਾਰ ਤੇਰਾ ਨੰਬਰ ਹੋਰ ਦੇ ਦੇ ਇੱਕ।
ਨੰਬਰ ਵੀਰੇ ਬਾਹਠ ਅੱਠ ਸੌ ਤੀਹ ਜੀ, ਅਠਾਨਵੇਂ ਦੋ ਸੌ ਪੈਂਹਠ ਜੀ।
ਅੱਛਾ, ਜਿਵੇਂ ਆਪਾਂ ਪਹਿਲਾਂ ਦੱਸਿਆ ਸੀ ਝੋਟੀ ਖੀਰੀ ਹੈ ਨਾ ਹਜੇ?
ਖੀਰੀ ਵੀਰੇ, ਖੀਰੇ ਦੰਦਾਂ ਤੋਂ ਵਿਖਾ ਦੇਣੇ ਵੀਰੇ।
ਠੀਕ ਹੈ। ਲੈ ਵੀ ਦੋਸਤੋ, ਝੋਟੀ ਖੀਰੀ ਆ, ਠੀਕ ਹੈ।
ਸਤਾਈ ਮਹੀਨੇ ਉਮਰ ਹੈ ਵੀਰੇ।
ਲੈ ਵੀ ਆਪੋ ਆਜੋ ਅੱਗੇ, ਹੋਰ ਆਪਾਂ ਕੋਈ ਪਸ਼ੂ ਜਿਹੜਾ ਹੈਗਾ ਦਿਖਾਉਣੇ ਆ ਤੋਰ ਕੇ।
ਹਾਂਜੀ ਹਾਂਜੀ।
ਲੈ ਵੀ ਦੋਸਤੋ, ਜਿਹੜੀ ਤੁਹਾਨੂੰ ਨਾ ਸਕਰੀਨ ਤੇ ਝੋਟੀ ਦਿਸੀ ਜਾਂਦੀ ਹੈ, ਇਹਦੀ ਆਪਾਂ ਨਾ ਲੈ ਕੇ ਦਿੰਨੇ ਜਾਣਕਾਰੀ ਕੀ ਮੁੱਲ ਕਰਦੇ ਆ ਮਾਲਕ ਹਨਾ। ਝੋਟੀ ਹੈ ਜਿਹੜੀ ਹੈ ਨਾ, ਸਿੰਗਾ ਸੁੰਗਾ ਤੋਂ ਤੁਸੀਂ ਚੈੱਕ ਕਰ ਲਓ, ਸ਼ੋਅ ਕੁਆਲਿਟੀ ਵਾਲੀ ਝੋਟੀ ਹੈ। ਕਰਾਉਣੇ ਆ ਮਾਲਕਾਂ ਨਾਲ ਗੱਲਬਾਤ, ਤੁਹਾਨੂੰ ਇੱਕ ਵਾਰ ਆਪਾਂ ਮੂੰਹ ਦੀ ਵੀ ਦਿਖਾ ਦਈਏ ਤੇ ਫਿਰ ਤੋਰ ਕੇ ਵੀ ਦਿਖਾਵਾਂਗੇ, ਕੀ ਰੇਟ ਕਰਦੇ ਆ ਕਨਫਰਮ ਕਰਾਵਾਂਗੇ ਤੁਹਾਨੂੰ, ਤੇ ਕਰਦੇ ਆ ਮਾਲਕਾਂ ਨਾਲ ਗੱਲਬਾਤ। ਆਜੋ। ਲੈ ਵੀ ਦੋਸਤੋ, ਆਪਾਂ ਮਾਲਕਾਂ ਨਾਲ ਗੱਲਬਾਤ ਕਰਾਉਣੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਤਾਂ ਪਰਮਜੀਤ ਸਿੰਘ ਆ, ਉਹ ਮਾਟੇ ਪ੍ਰਧਾਨ ਦੇ ਨਾਂ ਨਾਲ ਜਾਣਦੇ
ਠੀਕ ਹੈ ਜੀ, ਠੀਕ ਹੈ। ਤੇ ਬਾਈ ਜਿਹੜੀ ਆਪਾਂ ਨੂੰ ਆ ਸਕਰੀਨ ਤੇ ਇੱਕ ਸ਼ੋਅ ਕੁਆਲਿਟੀ ਵਾਲੀ ਮੱਝ ਦਿਸੀ ਜਾਂਦੀ ਆ ਹਨਾ, ਤੇ ਕਿੰਨਵੇਂ ਸੂਏ ਸੂਈ ਹੋਈ ਇਹ?
ਓਕੇ। ਇਹ ਦੂਜਾ ਸੂਆ ਜੀ,
ਦੂਜਾ ਸੂਆ, ਠੀਕ ਹੈ। ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਬਾਰ੍ਹਵਾਂ ਦਿਨ ਆ।
ਕਿੰਨਾ ਦੁੱਧ ਤਿਆਰ ਆ ਬਾਈ?
ਅੱਜ ਸੋਲਾਂ ਕਿਲੋ ਦੁੱਧ ਤਿਆਰ ਹੈ।
ਸੋਲਾਂ ਕਿਲੋ ਦੁੱਧ ਤਿਆਰ ਆ, ਠੀਕ ਆ ਬਾਈ, ਸੋਲਾਂ ਕਿਲੋ ਹੈ,
ਸੋਲਾਂ ਕਿਲੋ ਕੰਡੇ ਲਾਵਾਂ, ਕਹਿਣ ਨੂੰ ਵੀਹ ਕਾਲਾ ਕੁਛ ਕਾਲਾ, ਨੈਟ ਸੋਲਾਂ ਕਿਲੋ ਤਿਆਰ ਆ ਹਾਜ਼ਰ।
ਠੀਕ ਹੈ, ਸੋਲਾਂ ਕਿਲੋ ਤਿਆਰ ਆ, ਠੀਕ ਹੈ। ਤੇ ਬਾਈ ਫਿਰ ਮੁੱਲ ਦੀ ਗੱਲ ਕਰੀਏ ਜੀ?
ਮੁੱਲ ਦਾ ਇਹਦਾ ਸਵਾ ਤਿੰਨ ਲੱਖ ਹੈ।
ਸਵਾ ਤਿੰਨ ਲੱਖ ਰੁਪਈਆ, ਠੀਕ ਹੈ। ਲੈ ਵੀ ਦੋਸਤੋ, ਮੁੱਲ ਕਰਦੇ ਸਵਾ ਤਿੰਨ ਲੱਖ। ਆਪਾਂ ਝੋਟੀ ਨਾ ਤੋੜ ਕੇ ਦਿਖਾਉਣੇ ਹੈਗੇ। ਤੇ ਮਿਲਕ ਵੇਨ ਤੁਸੀਂ ਇਹ ਦੇਖ ਲਓ ਹਨਾ, ਜਿਹੜੀਆਂ ਨਾੜਾਂ ਨੂੜਾਂ ਇੱਕ ਵਾਰ ਚੈੱਕ ਕਰਾ ਦਈਏ। ਲੇਵਾ ਜਿਹੜਾ ਹੈਗਾ ਪੂਰਾ ਲਾਲੀ ਚ ਹੈ। ਇਹ ਆਪਣੇ ਨਾ ਜਿਵੇਂ ਮੌੜ ਮੰਡੀ ਦੇ ਹਨਾ ਪ੍ਰਧਾਨ ਸਾਹਿਬ, ਮਾਟਾ ਪ੍ਰਧਾਨ, ਤੇ ਉਹਨਾਂ ਕੋਲ ਇਹ ਝੋਟੀ ਆਈ ਹੈ। ਤੁਹਾਨੂੰ ਨਾ ਥੱਲੋਂ ਲੇਵੇ ਦੀ ਚੈੱਕ ਕਰਾ ਦਈਏ। ਥਣਾ ਦਾ ਸਾਈਜ਼ ਹੈ ਜਿਹੜਾ ਬਹੁਤ ਚੰਗਾ ਸਾਈਜ਼ ਆ, ਥਣਾ ਦਾ ਗੈਪ ਹੈ ਜਿਹੜਾ ਉਹ ਵੀ ਬਹੁਤ ਵਧੀਆ ਹੈਗਾ, ਤੇ ਤੁਸੀਂ ਦੇਖ ਸਕਦੇ ਹੋ ਹਨਾ। ਇੱਕ ਗੱਲ ਹੋਰ ਆ ਦੋਸਤੋ, ਰਾਮਪੁਰੇ ਮੰਡੀ ਦੇ ਉੱਤੇ ਇਹ ਝੋਟੀ ਬਾਈ ਜੀ ਲੈ ਕੇ ਆਏ ਨੇ। ਕੱਦ ਕਾਠ ਦੀ ਜਿਹੜੀ ਨਾ ਪੂਰੀ ਡਬਲ, ਜਿਹੜਾ ਆਪਾਂ ਕਹਿ ਦਈਏ ਵੀ ਮੋਢੇ ਤੱਕ ਆਉਂਦੀ ਹੈ ਬਾਈ ਦੀ, ਤੁਸੀਂ ਦੇਖ ਸਕਦੇ ਹੋ। ਮੋੜ ਲਓ ਬਾਈ, ਮੋੜ ਲਓ। ਤੇ ਬਹੁਤ ਸੋਹਣੀ ਝੋਟੀ ਹੈਗੀ। ਬਾਕੀ ਨਾ ਹਾਈਟ ਹਾਈਟ ਹੈ ਜਿਹੜੀ ਇਹ ਮੁੱਖ ਇਹਦੇ ਚ ਜਿਹੜਾ ਹੈਗਾ ਇੱਕ ਅਣਮੁੱਲਾ ਜਾਂ ਮਤਲਬ ਹਾਈਟ ਪੱਖੋਂ ਬਹੁਤ ਸੋਹਣੀ ਝੋਟੀ ਹੈਗੀ। ਆਪਾਂ ਜੇ ਗੱਲ ਕਰੀਏ ਹਨਾ ਵੀ ਇਹ ਮਤਲਬ ਆਪਾਂ ਕਿਹੜੇ ਦੀ ਧੀ ਆ ਗਈ?
ਇਹ ਅਰਜਨ ਬੁੱਲ ਦੀ ਹੈ, ਕੋਂਗੜ ਵਾਲੇ ਦੀ।
ਅਰਜਨ ਬੁੱਲ ਦੀ, ਠੀਕ ਠੀਕ ਆ ਦੋਸਤੋ, ਅਰਜਨ ਦੀ ਧੀ ਹੈ ਇਹ ਜਿਹੜੀ ਤੁਸੀਂ ਆਪਾਂ ਤੋਰ ਕੇ ਦਿਖਾਈ ਹੈਗੀ। ਤੇ ਬਾਈ ਤੁਹਾਡਾ ਨੰਬਰ ਬੋਲ ਦਿਓ ਇੱਕ।
ਅਠਾਨਵੇਂ ਇੱਕ ਅਠਵੰਜਾ ਪੈਂਹਠ ਤਿੰਨ ਸੌ ਸਤਾਰਾਂ।
ਠੀਕ ਹੈ। ਤੇ ਬਾਈ ਹੋਰ ਜਿਹੜੇ ਆਪਣੇ ਫਾਰਮ ਦੇ ਉੱਤੇ ਇਦੋਂ ਚੰਗੀਆਂ ਚੰਗੀਆਂ ਝੋਟੀਆਂ ਵੀ ਖੜੀਆਂ ਹੁੰਦੀਆਂ ਨੇ?
ਆਉਂਦੀਆਂ ਰਹਿੰਦੀਆਂ, ਮਾਲ ਰੂਟੀਨ ਚ ਆਉਂਦਾ, ਰੂਟੀਨ ਚ ਜਾਂਦਾ।
ਠੀਕ ਹੈ,
ਚੰਗੀਆਂ ਮਾੜੀਆਂ ਸਾਰੇ ਤਰ੍ਹਾਂ ਦਾ ਮਾਲ ਆਉਂਦਾ, ਹਾਂ, ਵੱਡਾ ਛੋਟਾ ਮਾਲ ਸਾਰੇ ਤਰ੍ਹਾਂ ਦਾ ਆਉਂਦਾ, ਤਾਜ਼ਾ ਮਾਲ ਹੁੰਦਾ।
ਸਾਰੇ ਭਾਂਤੇ ਦਾ ਮਾਲ ਆਉਂਦਾ, ਠੀਕ ਹੈ, ਠੀਕ ਹੈ। ਲੈ ਵੀ ਦੋਸਤੋ, ਇਹ ਜਾਣਕਾਰੀ ਸਿਰਫ ਹਨਾ ਵੀ ਇਹ ਜੀ ਝੋਟੀਆਂ ਦੇ ਕੀ ਰੇਟ ਚੱਲ ਰਹੇ ਨੇ ਅੱਜ ਦੇ ਰਾਮਪੁਰਾ ਮੰਡੀ ਦੇ, ਰੇਟ ਕਨਫਰਮ ਕਰਾਉਣ ਵਾਸਤੇ ਆਪਾਂ ਇਹ ਬਾਈ ਜੀ ਤੋਂ ਵੀਡੀਓ ਬਣਾਈ ਹੈ। ਤੇ ਆਜੋ ਆਪਾਂ ਅੱਗੇ ਹੋਰ ਵੀ ਦਿਖਾਉਣੇ ਆ ਤੁਹਾਨੂੰ। ਲੈ ਵੀ ਦੋਸਤੋ, ਤੁਹਾਨੂੰ ਇੱਕ ਝੋਟੀ ਹੋਰ ਦਿਖਾਉਣੇ ਆ ਹਨਾ, ਮਿਲਾਉਣੇ ਆ ਵੀਰਾਂ ਨਾਲ ਗੱਲ ਕਰਾਉਣੇ ਆ ਗੱਲਬਾਤ ਹਨਾ। ਸਿੰਗ ਦੇਖ ਲਓ ਤੁਸੀਂ, ਕੁੰਡਾ ਹੈਗਾ ਜਮਾ ਗੋਲ ਸਿੰਗ ਦੀ ਝੋਟੀ ਹੈਗੀ, ਤੋਰ ਕੇ ਵੀ ਦਿਖਾਵਾਂਗੇ, ਲੈਣੇ ਆ ਡਿਟੇਲ ਬਾਈਆਂ ਤੋਂ।
ਲੈ ਵੀ ਦੋਸਤੋ, ਬੰਦਾ ਤੁਸੀਂ ਪਛਾਣ ਹੀ ਲਿਆ ਹੋਣਾ, ਫਿਰ ਵੀ ਆਪਾਂ ਬਾਈ ਦਾ ਨਾਂ ਨਾ ਤੁਹਾਨੂੰ ਕਰਵਾਉਣੇ ਆ ਜਾਣੂ ਵੀ ਕੀ ਨਾਮ ਆ ਬਾਈ ਦਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਬੋਲਦੇ ਬਾਈ।
ਜਸਕਰਨ ਸਿੰਘ ਜੀ, ਪਿੰਡ ਬਾਹੋ ਸਿਵੀਆਂ ਜੀ।
ਜਸਕਰਨ ਸਿੰਘ, ਪਿੰਡ ਬਾਹੋ ਸਿਵੀਆਂ, ਠੀਕ ਹੈ। ਤੇ ਨੰਬਰ ਬੋਲਦੇ ਜਸਕਰਨ।
ਚੁਰਾਨਵੇਂ ਸੱਤ ਅਠਾਸੀ ਬਿਆਸੀ ਪੰਜ ਸੌ ਤੇਈ।
ਲੈ ਵੀ ਜਿਹੇ ਜਿਹੇ ਤੇਰੇ ਪਹਿਲਾਂ ਰੇਟ ਹੁੰਦੇ ਨਾ, ਇਸ ਝੋਟੀ ਦਾ ਵੀ ਉਹੋ ਜਿਹਾ ਰੇਟ ਹੀ ਕਰੀ, ਠੀਕ ਹੈ?
ਠੀਕ।
ਵੀ ਜਿਹੜੀ ਤੇਰੀ ਝੋਟੀ ਫੋਨ ਤੇ ਵਿਕ ਜੇ। ਤੇ ਪਹਿਲਾਂ ਜਿਹੜਾ ਮਾਲ ਆਪਾਂ ਵੀਡੀਓ ਬਣਾਉਂਦੇ ਹੁੰਦੇ ਕਿਵੇਂ ਵਿਕਦਾ, ਮੈਨੂੰ ਇਹ ਦੱਸ।
ਨਹੀਂ, ਵਿਕੀ ਜਾਂਦਾ ਜੀ, ਵਧੀਆ ਘਰੇ ਵਿਕ ਜਾਂਦਾ।
ਵਧੀਆ ਵਿਕ ਜਾਂਦੇ ਆ? ਲੈ ਸਾਨੂੰ ਹੁਣ ਨਾ ਝੋਟੀ ਦੀ ਡਿਟੇਲ ਦੱਸ ਦੇ ਵੀ ਕਿਹੜਾ ਸੂਆ ਸੂਈ ਹੋਈ ਹੈ।
ਹਾਂਜੀ ਸਿਰੇ ਦੋਂਦੀ ਹੈ ਜੀ, ਇਹ ਪਹਿਲਾਂ ਹੀ ਨਹੀਂ ਹੈ, ਪਹਿਲਵਾਨੀ ਹੈ ਜੀ।
ਠੀਕ ਹੈ, ਦੋਂਦੀ ਹੈ, ਪਹਿਲੇ ਸੂਏ ਸੂਈ ਹੋਈ ਹੈ। ਕਿੰਨਾ ਕੁ ਦੁੱਧ ਤਿਆਰ ਆ ਬਾਈ?
ਹਾਂਜੀ, ਇਹ ਕੱਲ ਹੀ ਸੂਈ ਜੀ, ਬੋਲਾ ਹੋਊਗਾ ਅੱਠ ਲੀਟਰ ਹੁਣ
ਅੱਠ ਸੱਤ ਅੱਠ ਕਿਲੋ ਹੈਗਾ।
ਹੈਗਾ ਸੱਤ ਅੱਠ ਦੁੱਧ ਗਿਆਰਾਂ ਬਾਰਾਂ ਕਿਲੋ ਦੇ ਦੂਗੀ।
ਠੀਕ ਆ, ਤੇ ਗਿਆਰਾਂ ਬਾਰਾਂ ਕਿਲੋ ਹਨਾ? ਨਹੀਂ ਠੀਕ ਆ,
ਚੰਗੀ ਆ, ਪਲੀ ਪੁਲੀ ਆ, ਚਮੜੀ ਚੂੜੀ ਪਤਲੀ ਆ ਪੂਰੀ।
ਹਾਂ ਠੀਕ ਹੈ ਗੱਲ ਤੇਰੀ। ਤੇ ਕੀ ਮੁੱਲ ਕਰਤਾ ਜਸਕਰਨ?
ਮੁੱਲ ਇਹਦਾ ਪਚਾਸੀ ਹਜ਼ਾਰ ਰੁਪਇਆ ਜੀ।
ਦੇਣੀ ਕਿੰਨੇ ਦੀ ਹੈ?
ਅੱਸੀ ਬਿਆਸੀ ਦੇ ਦਾਂਗੇ ਜੀ,
ਅੱਸੀ ਬਿਆਸੀ ਹਜ਼ਾਰ ਦੀ ਦੇ ਦੇਂਗੇ। ਇੱਕ ਰੇਟ ਦੱਸ ਦੇ ਵੀ ਹਾਂ ਇੰਨੇ ਦੀ।
ਅੱਸੀ ਦੀ ਛੱਡ ਦਾਂਗੇ।
ਅੱਸੀ ਦੀ ਛੱਡ ਦੇਂਗਾ, ਮਾਨਤਾਨ ਕਰ ਦੇਂਗਾ?
ਹਾਂਜੀ ਹਾਂਜੀ, ਮਾਨਤਾਨ ਕਰ ਦਾਂਗੇ ਆਏ ਤਾਂ।
ਠੀਕ ਹੈ। ਲੈ ਸਾਨੂੰ ਤੋੜ ਕੇ ਦਿਖਾ ਦੇ। ਲੈ ਦੇਖ ਲਓ ਦੋਸਤੋ, ਝੋਟੀ ਦਾ ਨਾ ਥਣ ਲੇਵੇ ਦੀ ਆਪਾਂ ਚੈੱਕ ਕਰਾ ਦਈਏ ਇੱਕ ਵਾਰ। ਤੋਰ ਲੈ ਵੀਰੇ, ਤੋਰ ਲੈ। ਥਾਂ ਥੋੜਾ ਜਿਹਾ ਘੱਟ ਹੈਗਾ ਤੇ ਸਾਫ਼ ਲੇਵੇ ਦੀ ਮੱਝ ਆ ਦੋਸਤੋ, ਜਿਹੜੀ ਝੋਟੀ ਹੈ ਸਾਫ਼ ਦੇ ਆ। ਪਿੱਠ ਪੁੜੇ ਦੀ ਬਣਤਰ ਵੀ ਤੁਸੀਂ ਚੈੱਕ ਕਰ ਲਓ, ਦੇਖ ਲਓ ਉੱਤੋਂ ਸਰੀਰ ਬਣਤਰ ਹੈ ਜਿਹੜੀ ਉਹ ਵੀ ਵਧੀਆ ਹੈਗੀ। ਮੂੰਹ ਦੀ ਵੀ ਬਹੁਤ ਸੋਹਣੀ ਝੋਟੀ ਹੈ ਦੋਸਤੋ। ਇੱਕ ਸਾਈਡ ਤੋਂ ਹੋ ਕੇ ਆਪਾਂ ਤੁਹਾਨੂੰ ਦਿਖਾ ਦਈਏ, ਇਧਰਲੀ ਸਾਈਡ ਤੋਂ ਵੀ ਦਿਖਾਉਣੇ ਆ। ਇਹ ਆਹ ਦੇਖ ਲਓ ਤੁਸੀਂ ਝੋਟੀ ਪੂਰੀ ਹੁਣ ਦੇਖ ਸਕਦੇ ਹੋ, ਤੇ ਇੱਕ ਲੇਵਾ ਦੇਖ ਲਓ ਨੇੜੇ, ਆਹ ਦੇਖ ਲਓ ਕੱਲਾ ਕੱਲਾ ਥਣ ਆ, ਹਜੇ ਤਾਜ਼ੀ ਸੂਈ ਝੋਟੀ ਹੈ ਦੋਸਤੋ। ਲੈ ਜਾ ਬਾਈ, ਤੇ ਦਿਖਾਉਣੇ ਆ ਕੋਈ ਹੋਰ ਪਸ਼ੂ ਤੁਹਾਨੂੰ ਮੰਡੀ ਤੇ ਜਿਹੜਾ ਆਇਆ ਹੋਇਆ ਹਨਾ, ਲੈਣੇ ਆ ਡਿਟੇਲ। ਦੋਸਤੋ ਨਾ ਇੱਕ ਝੋਟੀ ਤੁਹਾਨੂੰ ਆਪਾਂ ਹੋਰ ਦਿਖਾਉਣੇ ਹੈਗੇ ਬਾਈ ਦੇ ਹਾਂ ਨਾਲ ਵਾਲੇ ਰੇਟ ਹੀ ਕਰਾਵਾਂਗੇ, ਪਹਿਲਾਂ ਤੋੜ ਕੇ ਦਿਖਾ ਦਈਏ, ਫਿਰ ਆਪਾਂ ਲੈਣੇ ਆ ਡਿਟੇਲ। ਆ ਲੇਵੇ ਦੀ ਤੁਸੀਂ ਦੇਖ ਲਓ ਹਨਾ, ਝੋਟੀ ਮੰਡੀ ਦੇ ਉੱਤੇ ਆਈ ਹੋਈ ਹੈ ਤੇ ਕਿਹੜੇ ਸੂਏ ਇਹ ਸੂਈ ਹੋਈ ਹੈ ਆਪਾਂ ਲੈਣੇ ਆ ਜਾਣਕਾਰੀ ਬਾਈ ਤੋਂ ਤੇ ਕਰਾਵਾਂਗੇ, ਰੇਟ ਵੀ ਕਰਾਵਾਂਗੇ। ਹਾਂ ਬਾਈ ਜਸਕਰਨ, ਇਹਦਾ ਮਤਲਬ ਕੀ ਰੇਟ ਕਰਤਾ ਜਾਵਾਂ ਹਾਂ ਨਾ ਵਾਲਾ?
ਤਿਹੱਤਰ ਹਜ਼ਾਰ ਰੁਪਇਆ ਜੀ।
ਬਾਈ ਪਚੱਤਰ ਦੀ ਦੇਣੀ ਹੈ।
ਹਾਂਜੀ ਹਾਂ,
ਠੀਕ ਹੈ। ਕਿੰਨਾ ਦੁੱਧ ਕਿੰਨਾ ਦੁੱਧ ਤਿਆਰ ਹੈ ਬਾਈ ਹੁਣ?
ਦਸ ਕਿਲੋ ਤਿਆਰ ਹੋਣੀ।
ਦਸ ਕਿਲੋ।
ਹਾਂਜੀ ਹਾਂ, ਪਹਿਲਾਂ ਦੋਂਦੀ ਹੈ ਜੀ।
ਠੀਕ ਹੈ। ਤੇ ਪਹਿਲਣੀ ਆ ਬਾਈ? ਦੋਂਦੀ ਕੱਟੀ ਆ।
ਹਾਂਜੀ ਹਾਂਜੀ,
ਠੀਕ ਆ। ਪਚੱਤਰ ਹਜ਼ਾਰ ਰੁਪਏ ਦੀ ਦੋਸਤੋ, ਮਤਲਬ ਨਾ ਜਿਹੜਾ ਮੰਡੀ ਦੇ ਉੱਤੇ ਰੇਟ ਹੁੰਦਾ ਹਰ ਇੱਕ ਬੰਦਾ ਵੱਧ ਰੇਟ ਕਰਦਾ ਹੁੰਦਾ, ਪਰ ਬਾਈ ਦੇ ਫਿਕਸ ਜੇ ਰੇਟ ਹੁੰਦੇ ਹੈਗੇ। ਤੇ ਜਸਕਰਨ ਬਾਈ ਫਿਰ ਮੈਨੂੰ ਐਂ ਦੱਸ ਵੀ ਕਿੰਨੇ ਦਿਨਾਂ ਦੀ ਸੂਈ ਹੈ ਤੇ ਮਗਰ ਕੀ ਆ?
ਮਗਰੇ ਤੇ ਕੱਟਾ ਜੀ।
ਅੱਛਾ,
ਛੇ ਛੇ ਸੱਤ ਦਿਨ ਹੋ ਗਏ ਸੂਈ ਨੂੰ।
ਮਤਲਬ ਹਫ਼ਤਾ ਦਸ ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਤੇ ਨੰਬਰ ਬੋਲ ਦੇ ਇੱਕ ਵਾਰੀ ਫਿਰ ਤੂੰ।
ਨੰਬਰ ਚੁਰਾਨਵੇਂ ਸੱਤ ਅਠਾਸੀ ਬਿਆਸੀ ਪੰਜ ਸੌ ਤੇਈ।
ਠੀਕ ਹੈ। ਲੈ ਵੀ ਦੋਸਤੋ ਆਹ ਝੋਟੀ ਦੇਖ ਲਓ, ਜੇ ਕਿਸੇ ਦੇ ਪਸੰਦ ਹੋਈ ਤੇ ਤੁਸੀਂ ਖਰੀਦ ਸਕਦੇ ਹੋ। ਤੇ ਆਜੋ ਆਪਾਂ ਕੋਈ ਹੋਰ ਵੀ ਅੱਗੇ ਪਸ਼ੂ ਹੈ ਜਿਹੜਾ ਮੰਡੀ ਦੇ ਵਿੱਚ ਦਿਖਾਉਣੇ ਆ। ਲੈ ਵੀ ਦੋਸਤੋ ਨਾ ਤੁਹਾਨੂੰ ਇੱਕ ਵਧੀਆ ਝੋਟੀ ਦਿਖਾਉਣੇ ਆਂਗੇ ਟੌਪ ਕਲਾਸ ਹਨਾ। ਲੇਵੇ ਦੀ ਤੁਸੀਂ ਦੇਖ ਲਓ, ਫਿਰ ਆਪਾਂ ਜਾਣਕਾਰੀ ਲਵਾਂਗੇ। ਦੇਖ ਲਓ ਤੁਸੀਂ ਹਨਾ, ਮੋੜ ਲਾ ਵੀ ਮੋੜ ਲਾ। ਬਹੁਤ ਹੀ ਜ਼ਿਆਦਾ ਸੋਹਣੀ ਝੋਟੀ ਹੈਗੀ ਹਾਈਟ ਤਾਂ ਜਿਹੜੀ ਹੈਗੀ ਨਾ, weight ਹੈ ਜਿਹੜਾ ਉਹ ਵੀ ਤੁਸੀਂ ਦੇਖ ਲਓ, ਹਾਈਟ ਬਹੁਤਾ ਜ਼ਿਆਦਾ ਹੀ ਨਹੀਂ ਹੈਗੀ ਆਪਾਂ ਤੁਹਾਨੂੰ ਕਹਿ ਦਈਏ ਵੀ, ਪਰ ਜਿਹੜੀ ਹੈਗੀ ਹੈ ਵੀ ਜਿਹੜੀ ਥੱਲੜਾ ਜਗਾੜਮੈਂਟ ਲੱਗਿਆ ਹੋਇਆ ਆਹ ਲੇਵਾ ਹਨਾ, ਇਹ ਲੇਵੇ ਦੀ ਹੈ ਨਾ ਜਿਹੜੀ ਬਹੁਤ ਜ਼ਿਆਦਾ ਸੋਹਣੀ ਝੋਟੀ ਆ, ਕੱਲਾ ਕੱਲਾ ਥਣ ਪਿਆ ਹੈਗਾ ਝੋਟੀ ਦਾ, ਪੂਰੀ ਡਬਲ ਮਤਲਬ ਲੇਵੇ ਦੀ ਹੈਗੀ ਹਨਾ। ਸਿੰਗਾਂ ਦੀ ਵੀ ਬਹੁਤ ਸ਼ਕੀਨ ਝੋਟੀ ਹੈਗੀ, ਤੁਸੀਂ ਦੇਖ ਲਓ ਸਿੰਗ ਦੇਖ ਲਓ ਹਨਾ ਝੋਟੀ ਦਾ, ਇਹ ਆਹ ਦੇਖ ਲਓ। ਪਰ ਜਿਹੜੀ ਹੈਗੀ ਦੁੱਧ ਦੀ ਜਿਹੜੀ ਆਪਾਂ ਕਹਿ ਦਈਏ ਵੀ ਦੁੱਧ ਵੀ ਚੰਗਾ ਦੇਊਗੀ ਇਹ। ਠੀਕ ਹੈ, ਮੋੜ ਲਾ ਵੀ ਮੋੜ ਲਾ, ਦੇਖ ਲਓ ਤੁਸੀਂ ਹਨਾ, ਬਹੁਤ ਸੋਹਣੀ ਝੋਟੀ ਹੈਗੀ। ਤੇ ਲੈਣੇ ਡਿਟੇਲ ਆ ਜਾਂ ਬਾਈ ਨਾਲ ਕਰਾਉਣੀ ਆ ਗੱਲਬਾਤ, ਕੀ ਮੁੱਲ ਕਰਦੇ ਆ। ਹਾਂਜੀ ਬਾਈ ਜੀ, ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਆ ਹਨਾ, ਵੀ ਕਿਹੜੇ ਸੂਏ ਸੂਈ ਹੋਈ ਹੈ ਇਹ?
ਹਾਂਜੀ, ਦੂਜਾ ਸੂਆ ਸੂਈ ਵੀ ਹੈ ਜੀ।
ਦੂਜਾ ਸੂਆ, ਠੀਕ ਹੈ। ਕਿੰਨਾ ਕੁ ਦੁੱਧ ਤਿਆਰ ਆ ਬਾਈ?
ਹੁਣ ਇਸ ਕੋਲ ਹੀ ਸੋਲਾਂ ਡੱਬੇ ਤਿਆਰ ਹੈ ਜੀ ਹਾਜ਼ਰ।
ਸੋਲਾਂ ਡੱਬੇ। ਮੈਂ ਤੈਨੂੰ ਐਂ ਤਾਂ ਕਹਿਣਾਗਾ ਵੀ ਜਿੰਨੀ ਚੀਜ਼ ਹੋਈ ਉਨੀ ਸਹੀ ਸਹੀ ਦੱਸਣੀ ਆ, ਦੁੱਧ ਦੀ ਨਾ ਗਾਰੰਟੀ ਲੈਣੀ ਆ।
ਉਨੀ ਹੈ ਜੀ। ਪਹਿਲੇ ਸੂਏ ਚੌਦਾਂ ਕਿਲੋ ਦੁੱਧ ਦਿੱਤਾ ਝੋਟੀ ਨੇ ਜੀ।
ਠੀਕ ਹੈ, ਚੌਦਾਂ ਕਿਲੋ ਦਿੱਤਾ ਹੋਇਆ, ਠੀਕ ਹੈ।
ਹਾਂ ਹਾਂ, ਹੁਣ ਸੋਲਾਂ ਡੱਬੇ ਹਾਜ਼ਰ, ਅੱਜ ਛੇਵਾਂ ਦਿਨ ਸੂਈ ਨੂੰ ਆ,
ਛੇਵਾਂ ਦਿਨ ਸੂਈ ਨੂੰ, ਮਗਰ ਕੀ ਹੈ?
ਮਗਰ ਕੱਟਾ ਜੀ ਇਹਦੇ।
ਕੱਟਾ, ਠੀਕ ਹੈ। ਤੇ ਤੇਰਾ ਨਾਮ ਕੀ ਆ?
ਮੇਰਾ ਨਾਮ ਗੁਰਤੇਜ ਸਿੰਘ ਜੀ, ਲੰਬ ਵਾਲੀ।
ਪਿੰਡ ਕਿਹੜਾ? ਠੀਕ ਹੈ। ਤੇ ਨੰਬਰ ਬੋਲ ਦੇ ਇੱਕ ਬਾਈ ਤੇਰਾ।
ਅਠੱਤਰ ਅੱਠ ਚੁਰਾਸੀ ਪੰਜਾਹ ਪੰਜ ਸੌ ਛਿਹੱਤਰ।
ਠੀਕ ਹੈ। ਤੇ ਬਾਈ ਮੁੱਲ ਕਿੰਨਾ ਕਰਤਾ ਫਿਰ?
ਮੁੱਲ ਕਰਦੇ ਆ ਡੇਢ ਲੱਖ ਜੀ,
ਤੇ ਦੇਂਗਾ ਹਾਂ ਨਾ ਵਾਲੇ ਰੇਟ ਕਰ ਮੰਡੀ ਵਾਲਾ ਨਾ ਹੈ।
ਇੱਕ ਤੀਹ ਦੀ ਦੇਵਾਂਗੇ ਜੀ, ਇੱਕ ਤੀਹ ਦੀ।
ਇੱਕ ਲੱਖ ਤੀਹ ਹਜ਼ਾਰ ਦੀ। ਠੀਕ ਆ ਸੱਜਣਾ। ਲੈ ਵੀ ਬਾਈ ਦਾ ਨੰਬਰ ਲੈ ਕੇ ਦੇਤਾ ਇਸ ਝੋਟੀ ਦੇ ਮਾਲਕਾਂ ਦਾ। ਆਹ ਦੇਖ ਲਓ ਝੋਟੀ ਤੁਸੀਂ ਫੇਰ ਵੀ ਹਨਾ, ਪੂਰਾ ਜਿਹੜਾ ਥਣ ਨਾ ਮੁੱਠੀ ਵਾਲਾ ਦੋਸਤੋ। ਲੈ ਵੀ ਚੱਲਦੇ ਹਾਂ ਆਪਾਂ ਅੱਗੇ, ਹੋਰ ਕੋਈ ਚੰਗੀ ਮੱਝ ਦਿਖਾਉਣੇ ਆ ਤੁਹਾਨੂੰ। ਲੈ ਵੀ ਦੋਸਤੋ ਨਾ ਆਪਾਂ ਗਾਂ ਦਾ ਰੇਟ ਦੀ ਵੀ ਜਾਣਕਾਰੀ ਲੈਣੇ, ਜਿਹੜੇ ਕਿ ਰਾਮਪੁਰੇ ਮੰਡੀ ਦੇ ਉੱਤੇ ਗਾਵਾਂ ਵੀ ਆਈਆਂ ਹੋਈਆਂ ਨੇ। ਤੁਸੀਂ ਦੇਖ ਲਓ ਹਨਾ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਫਿਰ ਆਪਾਂ ਬਾਈ ਨਾਲ ਕਰਾਉਣੇ ਆ ਗੱਲਬਾਤ ਕਿੰਨਾ ਕੁ ਰੇਟ ਆ ਗਾਵਾਂ ਦਾ ਹਨਾ। ਇਹ ਦੇਖ ਲਓ ਤੁਸੀਂ, ਜਾਤ ਕੁਆਲਿਟੀ ਚੈੱਕ ਕਰ ਲਓ ਹਨਾ, ਤੇ ਲੈਣੇ ਆਪਾਂ ਜਾਣਕਾਰੀ ਬਾਈ ਤੋਂ। ਕੋਈ ਗੱਲ ਨਹੀਂ ਬਾਈ, ਉੱਥੇ ਬੰਨ ਲਾ, ਫਿਰ ਆਪਾਂ ਕਰਦੇ ਹਾਂ ਗੱਲਬਾਤ। ਇੱਕ ਵਾਰ ਫੇਰ ਆਪਾਂ ਕੈਮਰਾ ਲੇਵੇ ਦੇ ਵੱਲ ਮਾਰ ਦਈਏ ਤੇ ਤੁਸੀਂ ਦੇਖ ਲਓ ਹਨਾ, ਅੱਗੇ ਕਰਾਉਣੇ ਆ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜਿਹੜੀ ਆਪਾਂ ਗਾਂ ਤੋਰ ਕੇ ਦਿਖਾਈ ਹੈ ਹਨਾ, ਕਿੰਨਵੇਂ ਸੂਏ ਸੂਈ ਹੋਈ ਹੈ ਇਹ?
ਹਾਂ, ਦੂਜਾ ਸੂਆ ਵੀਰੇ।
ਠੀਕ ਹੈ, ਦੂਜਾ ਸੂਆ ਸੂਈ ਹੋਈ ਹੈ। ਤੇ ਮਗਰ ਕੀ ਆ?
ਹਾਂ ਵੀਰੇ, ਬੱਚੀ ਆ ਵੀਰੇ।
ਬੱਛੀ। ਤੇ ਕਿੰਨੇ ਦੁੱਧ ਹੁਣ ਤਿਆਰ ਹੈ ਇਹਦਾ?
ਵੀਹ ਕਿਲੋ ਤਿਆਰ ਆ, ਛੇ ਦਿਨ ਹੋ ਗਏ ਅੱਜ।
ਕਿੰਨੇ ਕੁ ਦਿਨਾਂ ਦੀ ਸੂਈ ਹੈ? ਛੇ ਸੱਤ ਕੁ ਦਿਨ ਹੋ ਗਏ ਸੂਈ ਨੂੰ।
ਹਾਂ ਵੀਰੇ,
ਠੀਕ ਹੈ। ਤੇ ਬਾਈ ਮੁੱਲ ਕਿੰਨਾ ਕਰਤਾ?
ਮੁੱਲ ਤਾਂ ਸੱਠ ਹਜ਼ਾਰ ਰੁਪਇਆ ਕਰ ਦਿਆਂਗੇ।
ਠੀਕ ਹੈ। ਤੇ ਬਾਈ ਨੰਬਰ ਬੋਲ ਦੇ।
ਇਕਿਆਸੀ ਨੌ ਸੌ ਅਠਾਸੀ ਜ਼ੀਰੋ ਬਾਨਵੇਂ ਅਠਾਸੀ।
ਠੀਕ ਹੈ। ਕੋਈ ਹੋਰ ਵੀ ਹੈਗੀ ਹੈ ਬਾਈ ਗਾਂ ਤੁਹਾਡੇ ਕੋਲ ਜਿਹੜੀ ਇਸ ਤੋਂ ਇਲਾਵਾ?
ਹੈਗੀਆਂ ਨੇ ਮੇਰੇ ਘਰੇ।
ਉਹ ਵੀ ਤੋਰ ਦੇ ਵੀਰੇ, ਫਿਰ ਆਪਾਂ ਉਹ ਵੀ ਦਿਖਾ ਦਈਏ।
ਨਹੀਂ, ਉਹ ਵੇਚਤੀ ਹੋਏਗੀ ਦਿਸੀ।
ਅੱਛਾ, ਵੇਚਤੀ। ਲੈ ਵੀ ਦੋਸਤੋ, ਇੱਕ ਗਾਂ ਬਾਈ ਕੋਲੇ ਹੋਰ ਸੀ ਜਿਹੜੀ ਉਹ ਵੇਚਤੀ, ਆਪਾਂ ਤੁਹਾਨੂੰ ਦਿਖਾ ਦਈਏ। ਆਹ ਦੇਖ ਲਓ ਉਹ ਗਾਂ ਗੀ, ਤੇ ਲੇਵੇ ਦੀ ਆਪਾਂ ਚੈੱਕ ਕਰਾ ਦਈਏ ਫਿਰ ਆਪਾਂ। ਤੇ ਬਾਈ ਇਹ ਕਿੰਨੇ ਦੀ ਵੇਚੀ ਹੈ ਆਹ ਗਾਂ ਜਿਹੜੀ?
ਕਿਹੜੀ ਵੀਰੇ? ਉਹ ਅਠਵੰਜਾ ਹਜ਼ਾਰ ਦੇ ਵਿੱਚ ਹੀ ਆ।
ਅੱਛਾ ਠੀਕ ਹੈ। ਲੈ ਵੀ ਆਪਾਂ ਤਾਂ ਰੇਟ ਚੈੱਕ ਕਰਾਉਣ ਵਾਸਤੇ ਵੀਡੀਓ ਬਣਾਈ ਹੈ ਹਨਾ ਗਾਵਾਂ ਦੇ। ਆਹ ਗਾਂ ਗੀ ਜਿਹੜੀ ਅਠਵੰਜਾ ਹਜ਼ਾਰ ਰੁਪਏ ਦੀ ਵਿਕੀ ਹੈ। ਤੇ ਇਹਦੇ ਥੱਲੇ ਕਿੰਨਾ ਕੁ ਦੁੱਧ ਸੀ ਬਾਈ?
ਉਹ ਤਾਂ ਲੈ ਗਏ ਅਠਾਰਾਂ ਕਿਲੋ ਤਿਆਰ ਵੀਰੇ, ਪੰਜ ਦਿਨ ਦੀ ਸੂਈ ਦੀ ਉਹ ਤਾਂ।
ਅਠਾਰਾਂ ਕਿਲੋ। ਠੀਕ ਹੈ, ਪੰਜ ਕੁ ਦਿਨਾਂ ਦੀ ਸੂਈ ਸੀ।
ਹਾਂ,
ਤੇ ਆਹ ਬਾਈ ਕੋਲ ਇੱਕ ਗਾਂ ਜਿਹੜੀ ਹੈਗੀ ਹੈ ਦੋਸਤੋ ਬਕਿਆਊ ਆ। ਤੇ ਆਜੋ ਆਪਾਂ ਅੱਗੇ ਹੋਰ ਕੋਈ ਚੰਗੇ ਤੋਂ ਚੰਗਾ ਪਸ਼ੂ ਤੁਹਾਨੂੰ ਮੇਲੇ ਤੇ ਦਿਖਾਉਣੇ ਆ।
ਲੈ ਵੀ ਦੋਸਤੋ ਨਾ ਤੁਹਾਨੂੰ ਇੱਕ ਝੋਟੀ ਹੋਰ ਤੋਰ ਕੇ ਦਿਖਾਵਾਂਗੇ। ਪਹਿਲਾਂ ਆਪਾਂ ਇਸ ਝੋਟੀ ਦੀ ਨਾ ਡਿਟੇਲ ਲੈ ਲਈਏ, ਸਿੰਗਾ ਸੁੰਗਾਂ ਦੀ ਚੈੱਕ ਕਰ ਲਓ ਤੇ ਡਿਟੇਲ ਲੈ ਕੇ ਫਿਰ ਆਪਾਂ ਤੋਰ ਕੇ ਦਿਖਾਉਣੇਗੇ। ਕਰਾਉਣੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਤੁਹਾਡਾ ਨਾਮ ਕੀ ਆ?
ਗੁਰਵਿੰਦਰ ਸਿੰਘ।
ਪਿੰਡ ਕਿਹੜਾ ਵੀਰੇ?
ਫੱਤਾ ਵੱਲੋਂ।
ਅਹ ਕਿੱਥੇ ਰਹਿ ਜਾਂਦਾ ਇਹ?
ਇਹ ਫੱਗੂ ਮੰਡੀ ਕੋਲ ਰਹਿ ਜਾਂਦਾ।
ਫੱਗੂ ਮੰਡੀ, ਹਰਿਆਣੇ ਦਾ ਪਿੰਡ ਆ ਗਿਆ। ਠੀਕ ਹੈ ਬਾਈ, ਜਿਹੜੀ ਆਪਣੀ ਆਹ ਝੋਟੀ ਦਿਸੀ ਜਾਂਦੀ ਆ ਹਨਾ, ਤੇ ਕਿੰਨਵੇਂ ਸੂਏ ਸੂਈ ਹੋਈ ਹੈ?
ਹਾਂਜੀ। ਇਹ ਦੂਸਰੇ ਜੀ।
ਦੂਜੇ ਸੂਏ। ਕਿੰਨਾ ਦੁੱਧ ਤਿਆਰ ਆ ਬਾਈ?
ਦੁੱਧ ਤੇਰਾਂ ਕਿਲੋ ਤਿਆਰੀ ਹੁਣ।
ਜਮਾ ਡੱਬੇ ਮਰਵਾ ਦੋਗੇ?
ਮਰਵਾ ਦਾਂ ਜੀ।
ਠੀਕ ਹੈ। ਤੇ ਬਾਈ ਹਾਂ ਨਾ ਵਾਲਾ ਮੁੱਲ ਦੱਸੀ ਸਾਨੂੰ, ਕਿੰਨਾ ਕਰੇਗਾ?
ਹਾਂ ਨਾ, ਅੱਸੀ ਹਜ਼ਾਰ ਦੀ ਦੇ ਦਾਂ।
ਅੱਸੀ ਹਜ਼ਾਰ ਦੀ ਵੀ ਬਾਰਾਂ ਡੱਬੇ ਭਰ ਦੇਗਾ ਜਮਾ ਖੁੱਲਾ?
ਭਰਦਾ ਜੀ, ਭਰਦਾ।
ਤੇ ਨੰਬਰ ਬੋਲ ਦੇ ਇੱਕ।
ਸਤਾਨਵੇਂ ਦੋ ਪਚਾਸੀ ਤੇਰਾਂ ਛੇ ਉੱਨੀ।
ਠੀਕ ਹੈ। ਲੈ ਵੀ ਬਾਈ ਆਪਾਂ ਨਾ ਨੰਬਰ ਲੈ ਕੇ ਦੇਤਾ ਦੋਸਤੋ, ਤੇ ਹੁਣ ਝੋਟੀ ਤੋਰ ਕੇ ਦਿਖਾਉਣੀ। ਜੇ ਕਿਸੇ ਵੀਰ ਦੀ ਪਸੰਦ ਆਉਂਦੀ ਹੈ ਦੋ ਟਾਈਮ ਚੋ ਕੇ ਤੇ ਬਾਈ ਤੋਂ ਇਹ ਝੋਟੀ ਹਾਂ ਨਾ ਵਾਲਾ ਮੁੱਲ ਕਰਾਇਆ ਆਪਾਂ ਤੇ ਲੈ ਸਕਦਾ। ਸਿੰਗਾਂ ਦੀ ਆਪਾਂ ਤੁਹਾਨੂੰ ਚੈੱਕ ਕਰਾਤੀ ਤੇ ਲੇਵੇ ਦੀ ਤੁਸੀਂ ਚੈੱਕ ਕਰ ਲਓ ਦੋਸਤੋ। ਬਾਈ ਤੋਰ ਦੇ ਕਰਾਂ, ਆਹ ਦੇਖ ਲਓ, ਇਹੋ ਜਿਹਾ ਥਣ ਲੇਵਾ ਲੱਗਿਆ ਹੋਇਆ ਝੋਟੀ ਨੂੰ। ਹਾਂ ਨਾ ਵਾਲਾ ਰੇਟ ਕੀਤਾ ਬਾਈ ਕਹਿੰਦਾ। ਮੈਂ ਉਹਨੂੰ ਕਿਹਾ ਸੀ ਪਹਿਲਾਂ ਵੀ ਹਾਂ ਬਸ ਜਿੰਨੇ ਦੀ ਦੇਣੀ ਓਨੇ ਹੀ ਮੁੱਲ ਕਰੀ ਬਾਈ ਬਣ ਕੇ। ਤੇ ਆਹ ਤੁਸੀਂ ਚੈੱਕ ਕਰ ਲਓ, ਥੋੜਾ ਜਿਹਾ ਚੱਕਰ ਤੇ ਜ਼ਰੂਰ ਹੈਗਾ ਤੇ ਰੇਟ ਦਾ ਇਸ ਹਿਸਾਬ ਨਾਲ ਨਾ ਮੰਡੀਆਂ ਦਾ ਪਤਾ ਲੱਗ ਜਾਂਦਾ ਵੀ ਕਿਹੋ ਜਿਹੇ ਪਸ਼ੂ ਦਾ ਕੀ ਰੇਟ ਚੱਲੀ ਜਾਂਦਾ। ਮੋੜ ਲਾ ਬਾਈ, ਮੋੜ ਲਾ, ਕੋਈ ਗੱਲ ਨਹੀਂ। ਤੇ ਸਿੰਗਾ ਸੁੰਗਾਂ ਦੀ ਸੋਹਣੀ ਝੋਟੀ ਹੈ। ਦੁੱਧ ਜਿਵੇਂ ਬਾਈ ਨੇ ਦੱਸਿਆ ਹੈਗਾ ਵੀ ਨਾ ਬਾਰਾਂ ਮੰਨੋ ਆਪਾਂ ਦਸ ਕਿਲੋ ਦੁੱਧ ਤਾਂ ਹੋਊਗਾ ਹੀ ਹੋਊਗਾ ਨਾ। ਠੀਕ ਆ, ਝੋਟੀ ਦੀ ਹਾਈਟ, weight, ਜਾਤ, ਕੁਆਲਿਟੀ ਵਧੀਆ ਝੋਟੀ ਦੀ। ਤੇ ਆਹ ਲੇਵਾ ਹੈਗਾ। ਆਜੋ ਆਪਾਂ ਅੱਗੇ ਹੋਰ ਕੋਈ ਪਸ਼ੂ ਤੁਹਾਨੂੰ ਦਿਖਾਉਣੇ ਹੈਗੇ। ਲੈ ਵੀ ਦੋਸਤੋ ਨਾ ਇੱਕ ਮੱਝ ਦਾ ਆਪਾਂ ਹੋਰ ਰੇਟ ਕਨਫਰਮ ਕਰਾਉਣੇ ਹੈਗੇ। ਮੱਝ ਚੰਗੀ ਹੈ, ਜਾਤ ਕੁਆਲਿਟੀ ਦੀ ਬਹੁਤ ਚੰਗੀ ਮੱਝ ਹੈਗੀ। ਤੇ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਬਾਈ ਜੀ ਕੀ ਨਾਮ ਆ ਤੁਹਾਡਾ?
ਮੇਰਾ ਨਾਮ ਅਮਿਤ ਕੁਮਾਰ ਹੈ ਜੀ।
ਅਮਿਤ ਕੁਮਾਰ।
ਹਾਂਜੀ।
ਪਿੰਡ ਕਿਹੜਾ ਜੀ ਤੁਹਾਡਾ?
ਅਬੋਹਰ ਹੈ ਜੀ।
ਅਬੋਹਰ।
ਹਾਂਜੀ।
ਠੀਕ ਹੈ। ਤੇ ਕਿੰਨਵੇਂ ਸੂਏ ਮੱਝ ਨੇ ਸੂਣਾ ਹਜੇ?
ਇਹ ਦੂਜੇ ਸੂਏ ਸੂਣਾ ਜੀ।
ਦੂਜੇ ਸੂਏ।
ਹਾਂਜੀ।
ਅਹ ਲੱਗਦੀ ਤੀਜੇ ਸੂਏ ਜਿਵੇਂ?
ਹਾਂਜੀ, ਨਹੀਂ ਲੱਗਦੀ ਦੂਜੇ ਸੂਏ, ਛੇ ਦੰਦ ਹੈ ਮੂੰਹ ਚੋਂ।
ਛੇ ਦੰਦ ਹੈਗੀ।
ਹਾਂਜੀ।
ਠੀਕ ਹੈ। ਤੇ ਕਿੰਨੇ ਕੁ ਦਿਨ ਲੈ ਜੂਗੀ ਸੂਣ ਚ?
ਇਹ ਦਸ ਦਿਨ ਪਏ ਸੂਣ ਦੇ ਜੀ।
ਠੀਕ ਹੈ। ਇੱਕ ਮਤਲਬ ਕਿੰਨਾ ਕੁ ਦੁੱਧ ਪਾ ਦੂਗੀ ਇਹ ਜੇ ਆਪਾਂ?
ਪਹਿਲੇ ਸੂਏ ਸੋਲਾਂ ਕਿਲੋ ਦੁੱਧ ਹੈਗਾ ਸੀ ਜੀ।
ਸੋਲਾਂ ਕਿਲੋ।
ਹਾਂਜੀ, ਹੁਣ ਦੂਜੇ ਸੂਏ ਸੂਏਗੀ।
ਦੂਜੇ ਸੂਏ ਸੂਣਾ ਤੇ ਦੁੱਧ ਮਤਲਬ ਪੰਦਰਾਂ ਸੋਲਾਂ ਖੁੱਲਾ ਪਾ ਦੂਗੀ ਨਾ?
ਹਾਂਜੀ, ਅਠਾਰਾਂ ਪਲੱਸ ਦੁੱਧ ਹੋਊਗੀ।
ਅਠਾਰਾਂ ਪਲੱਸ।
ਹਾਂਜੀ।
ਠੀਕ ਹੈ। ਤੇ ਨੰਬਰ ਬੋਲ ਦੇ ਵੀਰੇ, ਫਿਰ ਆਪਾਂ ਮੱਝ ਤੋਰ ਕੇ ਦਿਖਾਵਾਂਗੇ।
ਮੇਰਾ ਨੰਬਰ ਹੈ ਅਠਾਨਵੇਂ ਪੰਜ ਸੌ ਉਨੱਤੀ ਛੱਬੀ ਹਜ਼ਾਰ।
ਠੀਕ ਹੈ, ਛੱਬੀ ਹਜ਼ਾਰ।
ਹਾਂਜੀ। ਹਾਂਜੀ।
ਲੈ ਵੀਰੇ ਤੋਰ ਕੇ ਦਿਖਾ ਦੇ। ਦੋਸਤੋ ਨਾ ਜੇ ਤੁਹਾਨੂੰ ਦੇਖਣ ਦੇ ਵਿੱਚ ਹਨਾ ਵੀ ਮੱਝ ਹੈ ਜਿਹੜੀ ਜਾਤ ਦੀ ਹੈ ਨਾ, ਜਿਹੜੀ ਚੰਗੀ ਮੱਝ ਹੈਗੀ, ਪਿੱਠ ਪੁੜੇ ਤੋਂ ਚੰਗੀ ਹੈ, ਥਣ ਲੇਵੇ ਦੀ ਵੀ ਚੰਗੀ ਹੈਗੀ, ਦੇਖ ਸਕਦੇ ਹੋ ਤੁਸੀਂ। ਰੇਟ ਕਨਫਰਮ ਕਰਾਉਣਾ ਹੀ ਇੱਕ ਆਪਣਾ ਮਕਸਦ ਹੁੰਦਾ ਮੰਡੀਆਂ ਤੇ, ਕਿਵੇਂ ਕਿ ਕਿਹੋ ਜਿਹੀਆਂ ਮੱਝਾਂ ਦੇ ਕਿੰਨੇ ਕੁ ਰੇਟ ਚੱਲ ਰਹੇ ਆ ਹਨਾ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਜੇ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਕਰਤਾ?
ਇਹਦਾ ਡੇਢ ਲੱਖ ਰੁਪਏ ਮੰਗਦੇ ਆ ਜੀ।
ਡੇਢ ਲੱਖ ਰੁਪਈਆ।
ਹਾਂਜੀ।
ਠੀਕ ਹੈ। ਤੇ ਮਾਨਤਾਨ ਹੋ ਜਾਊਗਾ?
ਹਾਂਜੀ ਹਾਂਜੀ।
ਠੀਕ ਹੈ। ਲੈ ਇਹ ਇੱਧਰ ਹੋਰ ਲੈ ਜਾ ਵੀਰੇ, ਇੱਕ ਵਾਰ ਆਪਾਂ ਲੰਮੀ ਜੀ ਤੋਰ ਕੇ ਹੱਥ ਦੀ ਕੁਆਲਿਟੀ ਚੈੱਕ ਕਰ ਲਓ ਦੋਸਤੋ ਨੇੜਿਓਂ। ਆਹ ਦੇਖ ਲਓ ਤੁਸੀਂ ਲੇਵਾ ਹਨਾ, ਚੰਗੇ ਹਜੇ ਦਿਨ ਲੈ ਜਾਊਗੀ, ਦੁੱਧ ਕੱਢ ਦੂਗੀ।
ਇੱਕ ਸੱਠ ਹੈ ਜੀ।
ਲੈ ਦੇਖ ਲਓ ਹੁਣ ਪਿੱਠ ਪੁੜੇ ਦੀ ਬਣਤਰ ਵੀ ਦੇਖ ਲਓ, ਸਿੰਗ ਵੀ ਚੰਗਾ ਹੈਗਾ।
ਸੋਹਣਾ ਸਿੰਗ ਲੱਗਿਆ ਹੋਇਆ, ਐ ਨਹੀਂ ਹੈਗਾ ਵੀ ਮਾੜਾ ਸਿੰਗ ਹੈ। ਆਜੋ ਆਪਾਂ ਕੋਈ ਹੋਰ ਪਸ਼ੂ ਤੁਹਾਨੂੰ ਅੱਗੇ ਮੰਡੀ ਰਾਮਪੁਰੇ ਦੀ ਜਿਹੜਾ ਆਇਆ ਹੋਇਆ ਤੇ ਉਹ ਦਿਖਾਉਣੇ ਹੈਗੇ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਮੰਡੀ ਜਿਹੜੀ ਇੱਕ ਤਰੀਕ ਨੂੰ ਲੱਗਦੀ ਹੈ ਰਾਮਪੁਰੇ ਦੇ ਵਿੱਚ। ਜਿੰਨੇ ਪਸ਼ੂ ਦਿਖਾਏ ਆਪਾਂ, ਰੇਟ ਆਪਾਂ ਪਹਿਲਾਂ ਵੀ ਦੱਸਿਆ ਸੀ ਵੀ ਰੇਟ ਦੀ ਜਾਣਕਾਰੀ ਇੰਨੇ ਕਿ ਜਿਹੜੇ ਘਰੇ ਬੈਠੇ ਵੀਰ ਹੁੰਦੇ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਕੀ ਰੇਟ ਚੱਲੀ ਜਾਂਦਾ ਮੰਡੀਆਂ ਦਾ। ਪਰ ਇੱਕ ਗੱਲ ਦੱਸ ਦਈਏ, ਰੇਟ ਮੰਡੀਆਂ ਦੇ ਉੱਤੇ ਜਿਹੜੇ ਜ਼ਿਆਦਾ ਦੱਸਦੇ ਨੇ ਹਨਾ ਵਪਾਰੀ ਲੋਕ, ਉਹਨਾਂ ਦਾ ਮਜਬੂਰੀ ਹੁੰਦੀ ਹੈ ਰੇਟ ਦੱਸਣਾ, ਕਿਉਂਕਿ ਕੋਲੇ ਗਾਹਕ ਫਿਰਦਾ ਹੁੰਦਾ, ਉਹਨਾਂ ਨੂੰ ਰੇਟ ਦੱਸਣਾ ਪੈ ਜਾਂਦਾ। ਬਾਕੀ ਤੁਸੀਂ ਜਿਹੜੀ ਵੀ ਹੁੰਦੀ ਹੈ ਰੇਟ ਦੇ ਕਨਫਰਮ ਜਿਹੜੀ ਉਹਨੂੰ ਵੀਡੀਓ ਜਿਹੜੀ ਬਣਾਉਣੇ ਆ, ਨੰਬਰ ਦਿੱਤਾ ਹੁੰਦਾ ਵਿੱਚ ਹਨਾ, ਉਹ ਨੰਬਰ ਫੋਨ ਨੰਬਰ ਤੇ ਲਾ ਕੇ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਵੀਡੀਓ ਕਿਵੇਂ ਲੱਗੀ ਜ਼ਰੂਰ ਤੁਸੀਂ ਕਮੈਂਟਾਂ ਦੇ ਵਿੱਚ ਤੇ ਲਾਈਕ ਵੀਡੀਓ ਨੂੰ ਜ਼ਰੂਰ ਕਰਿਓ ਤੇ ਚੈਨਲ ਨੂੰ ਆਪਣੇ ਨੂੰ ਫੋਲੋ ਕਰ ਲਿਓ ਤੇ ਜਿਹੜਾ YouTube ਦੇ ਉੱਤੇ ਚੈਨਲ ਹੈ ਉਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਠੀਕ ਆ ਦੋਸਤੋ, ਜਲਦ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਸਾਰੇ ਵੀਰਾਂ ਦਾ।